ਲਓ ਜੀ, ਉਤਰ ਗਏ ਅਸੀਂ, ਹੁਣ ਗੱਡੀ ਇੱਥੇ ਰੁਕ ਜੂਗੀ ਤੇ ਇੱਧਰ ਦੀ ਜਾਵਾਂਗੇ। ਗਾਈਡ ਅਸੀਂ ਲੈ ਰੱਖਿਆ ਨਾਲ। ਮਾਰਕੀਟ ਵੀ ਲੱਗੀ ਹੋਈ ਹੈ ਦੇਖੋ ਸਾਰੀ ਹੈ ਨਾਲ ਨਾਲ। ਐਂਟਰੀ ਕਰਨ ਲੱਗੇ ਹਾਂ ਜੀ ਹੁਣ ਅਸੀਂ, ਉਹ ਅੱਗੇ ਜਾ ਰਹੇ ਨੇਗੇ। ਅੱਗੇ ਅੱਗੇ ਚਲੋ, ਹੁਣ ਪਿੱਛੇ ਨਾ ਰਹੋ, ਚਲੋ ਅੱਗੇ ਅੱਗੇ ਚਲੋ ਸਾਰੇ ਜਾਣੇ। ਦੇਖਦੇ ਆ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਹੁੰਦਾ ਇੱਥੇ ਦਾ।
ਗਾਈਡ ਹੈ।
ਹੈ ਗਾਈਡ ਹੈ। ਸਾਡੇ 452 ਰੁਪਏ ਲੱਗੇ ਇੱਥੇ ਐਂਟਰੀ ਦੇ।
102 रुपये पर पर्सन।
ਹਾਂ, 102 ਰੁਪਏ ਲੱਗੇ ਨੇ ਵੱਡਿਆਂ ਦੇ ਤੇ 22 ਰੁਪਏ ਸਟੂਡੈਂਟ ਦੇ ਨੇਗੇ, ਕਿਉਂਕਿ ਦੋ ਸਾਡੇ ਕੋਲ ਸਟੂਡੈਂਟ ਸੀ ਕਿ ਮਾਇਰਾ 7 ਸਾਲ ਤੋਂ ਛੋਟੀ ਹੈਗੀ, ਇਸ ਕਰਕੇ ਸਟੂਡੈਂਟ ਦੀ ਐਂਟਰੀ 22 ਰੁਪਏ ਦੀ ਹੈ ਇੱਥੇ ਤੇ ਵੱਡੇ ਦੀ 102 ਰੁਪਏ ਇੰਡੀਅਨ ਦੀ ਐਂਟਰੀ ਹੈ।
ਜਿਹੜੇ ਬੱਚੇ ਪੜ੍ਹਦੇ ਆ।
ਅੱਗੇ ਗਾਈਡ ਜਾ ਰਿਹਾ, ਪਿੱਛੇ ਸੌਰਵ ਅਸੀਂ ਆ ਰਹੇ ਹਾਂ, ਪਿੱਛੇ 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 ਆ ਰਹੇ ਨੇ, ਬੱਚੇ ਆ ਰਹੇ ਨੇ। ਦੇਖੋ ਹੋ ਗਈ ਸਾਡੀ ਵਿੱਚੋਂ ਟਿਕਟ ਚੈੱਕ ਕਰਕੇ, ਇੱਥੇ ਟਿਕਟ ਚੈੱਕ ਕਰਕੇ ਐਂਟਰੀ ਹੋਈ ਹੈ ਸਾਡੀ।
ਟਿਕਟ ਲੱਗੀ ਹੈ ਨਿਆਣਿਆਂ ਦੇ?
ਇਹ ਕਹਿੰਦੇ ਇਹ ਪਰੇਡ ਗਰਾਊਂਡ ਆ, ਇੱਥੇ ਰਾਜਾ ਰਾਣੀ ਇੱਧਰ ਬੈਠਦੇ ਸੀਗੇ ਇਹਨਾਂ ਦੋਨਾਂ ਗੁੰਬਦਾਂ ਦੇ ਨੀਚੇ ਤੇ ਇੱਥੇ ਪਰੇਡ ਹੁੰਦੀ ਹੁੰਦੀ ਸੀ। ਬੋਲ ਬੱਚਨ ਮੂਵੀ ਸੀ ਨਾ ਅਭਿਸ਼ੇਕ ਬੱਚਨ ਔਰ ਅਜੇ ਦੇਵਗਨ ਦੀ, ਤੇ ਉਹਦੀ ਇੱਕ ਗਾਣਾ ਇੱਥੇ ਸ਼ੂਟ ਹੋਇਆ ਹੋਇਆ। ਉਹ ਪਿੱਛੇ ਕਹਿੰਦੇ ਜਿਹੜੀ ਪਹਾੜੀ ਦੇ ਉੱਪਰ ਕੰਧ ਦਿਖ ਰਹੀ ਹੈ ਦੇਖੋ ਉੱਚੀ ਉੱਚੀ, ਤੇ ਉਹ ਨਾਲ ਬੈਠਣ ਲਈ ਵੀ ਛਤਰੀਆਂ ਬਣੀਆਂ ਹੋਈਆਂ ਨੇ। ਇੱਥੇ ਸਿਪਾਹੀ ਬੈਠਦੇ ਸੀ। ਇਹ 11 ਕਿਲੋਮੀਟਰ ਦੇ ਵਿੱਚ ਪੂਰੀ
ਸਲਮਾਨ ਖਾਨ ਦੀ ਵੀ ਹੋਈ ਹੈ ਸ਼ੂਟਿੰਗ ਇੱਥੇ ਵੀਡੀਓ ਮੂਵੀ ਦੀ।
ਸਲਮਾਨ ਖਾਨ ਦੀ ਮੂਵੀ ਦੀ ਸ਼ੂਟਿੰਗ ਹੋਈ ਹੈ। ਓਕੇ, ਤੇ ਇਹ 11 ਕਿਲੋਮੀਟਰ ਦੇ ਵਿੱਚ ਬਾਉਂਡਰੀ ਹੈ ਕਹਿੰਦੇ ਇਹਦੀ ਪੂਰੀ ਆਲੇ ਦੁਆਲੇ ਦੁਸ਼ਮਣ ਤੋਂ ਬਚ ਕੇ ਰਹਿਣ ਲਈ। ਤੇ ਇੱਥੇ ਬੈਠ ਕੇ ਉਹ ਪੂਰਾ ਧਿਆਨ ਰੱਖਦੇ ਸੀਗੇ। ਉਹ ਇੱਧਰ ਜਿਹੜੀਆਂ ਪੌੜੀਆਂ ਜਾ ਰਹੀਆਂ ਦੇਖੋ ਉੱਪਰ, ਇਹ ਪਹਿਲਾਂ ਰਸਤਾ ਸੀਗਾ, ਉਹਨੇ ਬੰਦ ਕੀਤਾ ਹੋਇਆ ਇਹ ਰਸਤਾ।
ये वो जो दीवारें बनी है उसके ऊपर छतरी सी बना रखी है, उसके अंदर सिपाही खड़ा होता था और देखता था कोई आ तो नहीं रहा दुश्मन।
ਚਲੋ ਅੱਗੇ ਚੱਲੀਏ ਹੁਣ।
उस अंदर इसको भी कितनी है अंदर।
ਹਾਂਜੀ ਹਾਂਜੀ ਹਾਂਜੀ, ਬੋਲੋ।
आ जाओ।
ਹਾਂ ਚਲੋ ਚਲੋ, ਤੁਸੀਂ ਕਹਿ ਰਹੇ। ਹਾਂਜੀ, ਆਹ ਜਿਹੜੀ ਜਗ੍ਹਾ ਹੈਗੀ ਆ ਇਹ ਦੀਵਾਨੇ ਆਮ ਆ ਕਹਿੰਦੇ ਆ ਇਹਨੂੰ, ਕਹਿੰਦੇ ਗਾਈਡ ਨੇ ਦੱਸਿਆ ਜਿਵੇਂ ਸਾਨੂੰ। ਇੱਥੇ ਦਰਬਾਰ ਲੱਗਦਾ ਸੀਗਾ, ਮਤਲਬ ਕਿ ਆਮ ਪਬਲਿਕ ਦੀ ਜਿਹੜੀ ਦੁੱਖ ਤਕਲੀਫ ਸੀ ਉਹ ਸੁਣੀ ਜਾਂਦੀ ਸੀਗੀ ਇੱਥੇ। ਕੋਰਟ ਕਚਹਿਰੀ ਕਹਿ ਸਕਦੇ ਹਾਂ ਆਪਾਂ ਜਿਵੇਂ Punjabi 'ਚ ਇੱਧਰ ਕਹਿ ਦਿੰਦੇ ਵੀ ਕਚਹਿਰੀ ਸੀ ਇਹ ਬਸ ਰਾਜੇ ਦੀ। ਤੇ ਇੱਧਰਲੇ ਪਾਸੇ ਰਸੋਈ ਸੀਗੀ ਕਹਿੰਦੇ, ਇੱਧਰ ਨਾਨ ਵੈਜ ਵੈਜ ਸਭ ਬਣਦਾ ਸੀ। ਆ ਸਾਹਮਣੇ ਜਿਹੜੇ ਦਰਵਾਜ਼ੇ ਨੇਗੇ, ਤੇ ਇੱਧਰ ਉਹ ਅੱਗੇ ਜਾ ਕੇ ਸਰਵ ਹੁੰਦਾ ਸੀਗਾ। ਤੇ ਉਹ ਨੀਚੇ ਦੇਖੋਗੇ ਜੇ ਆਪਾਂ ਤਾਂ ਪਿੱਛੇ ਜਾ ਕੇ ਇਹ ਆਹ ਦੇਖੋ, ਆਹ ਵਿਚਾਲੇ ਜਿਹੜਾ ਡੱਬਾ ਜਿਹਾ ਬਣਿਆ ਹੋਇਆ, ਇਹ ਕਹਿੰਦੇ ਰੇਨ ਹਾਰਵੈਸਟਿੰਗ, ਪਾਣੀ ਇਕੱਠਾ ਕਰਦੇ ਸੀਗੇ ਇਹ ਮੀਂਹ ਦਾ, ਤੇ ਉਹ ਸਾਰਾ ਸਾਲ ਫਿਰ ਵਰਤਦੇ ਸੀ ਉਸ ਪਾਣੀ ਨੂੰ ਇਹ।
एक ये फोटो हमारी दोनों की खींचना, ये मेरी वाइफ है।
ਤੇ ਉੱਪਰ ਇੱਧਰ ਰੋਟੀ ਵਗੈਰਾ ਖਾਂਦੇ ਸੀ ਜਾ ਕੇ, ਇੱਥੇ ਰੋਟੀ ਜਾਂਦੀ ਸੀ ਉਹਨਾਂ ਦੀ। ਤੇ ਇੱਕ ਆ ਮੇਨ ਦਰਵਾਜ਼ਾ ਇੱਧਰੋਂ ਹੈਗਾ, ਐਂਟਰੀ ਆ। ਇੱਥੇ ਅੰਦਰ ਜਾ ਕੇ ਦੇਖਦੇ ਹਾਂ ਹੁਣ ਅੰਦਰ ਕੀ ਹੋਊਗਾ।
भाई साहब आ जाए, कोई फोटो साथ ही खींच हमारे, जल्दी आ।
ਕਹਿੰਦੇ ਆ ਸਾਰੀ ਪੇਂਟਿੰਗ ਹੋਈ ਹੋਈ ਹੈ ਇਹਦੇ ਉੱਪਰ, ਸਾਰੀ ਵੈਜੀਟੇਬਲ ਪੇਂਟਿੰਗ ਆ। ਕਹਿੰਦੇ ਮੀਂਹ ਆਵੇ, ਹਨੇਰੀ ਆਵੇ, ਧੁੱਪ ਪਵੇ, ਜੋ ਮਰਜ਼ੀ ਹੋਵੇ, ਕਹਿੰਦੇ ਬਾਰਿਸ਼ ਪੈਂਦੀ ਹੈ ਇਹਦੇ ਉੱਤੇ, ਇਹ ਕਦੇ ਵੀ ਖਰਾਬ ਨਹੀਂ ਹੋਊਗੀ। ਕਹਿੰਦੇ ਇਹ ਇਸ ਤਰ੍ਹਾਂ ਦੀ ਕਲਾਕਾਰੀ ਹੈ ਇਹ ਪਹਿਲਾਂ ਦੀ ਹੋਈ ਹੋਈ। ਤੇ ਹੁਣ ਵੀ ਕਹਿੰਦੇ ਜਿਹੜੇ ਇੱਥੇ ਦੇ ਪਿੰਡ ਦੇ ਲੋਕ ਹੈਗੇ ਨਾਲ ਦੁਆਲੇ, ਉਹ ਕਰਦੇ ਨੇ ਇਹ ਕਲਾਕਾਰੀ ਕਹਿੰਦੇ। ਤੇ ਇਹ ਰੰਗ ਹਲੇ ਵੀ ਬਣਾਉਂਦੇ ਨੇ ਸਾੜੀਆਂ ਵਗੈਰਾ ਤੇ ਕਰਨ ਲਈ ਉਹ। ਇਹ ਵੈਜੀਟੇਬਲਸ ਦਾ ਬਣਦਾ। ਆਹ ਦੇਖੋ ਸਾਹਮਣੇ ਕੁਝ ਕੀਤਾ ਹੋਇਆ ਪੇਂਟਿੰਗ ਇਹਨਾਂ ਨੇ, ਇਧਰੋਂ ਦੇਖੋ ਨੀਲੇ ਰੰਗ ਦੀ ਲੱਗਦੀ ਆ, ਪਰ ਕਹਿੰਦੇ ਇਸ ਨੂੰ ਜਦ ਬਾਹਰੋਂ ਅੰਦਰੋਂ ਜਾ ਕੇ ਦੇਖਦੇ ਆ, ਇਹ ਗੋਲਡਨ ਕਲਰ ਦੀ ਹੋ ਜਾਂਦੀ ਆ, ਇਹਦਾ ਕਲਰ ਚੇਂਜ ਹੋ ਜਾਂਦਾ। ਦੇਖੋ ਇਹ ਦੇਖੋ ਕਲਰ ਹੁਣ ਗੋਲਡਨ ਹੋ ਗਿਆ ਸਾਰਾ। ਉਧਰੋਂ ਦੇਖੋ ਇਹ ਉਸ ਤਰ੍ਹਾਂ ਉਹਨਾਂ ਉਵੇਂ ਸ਼ਾਈਨਿੰਗ ਨਹੀਂ ਸੀਗੀ ਇਹਦੇ ਵਿੱਚ। ਦੇਖੋ ਆਹ ਪਿੱਤਲ ਦੀ ਕੋਟਿੰਗ ਕੀਤੀ ਹੈ ਦਰਵਾਜ਼ੇ ਦੇ ਉੱਪਰ ਇਹਨਾਂ ਨੇ ਇੱਥੇ। ਲੋਕ ਦੇਖ ਲਓ ਪੁਰਾਣਾ ਕਿਹੋ ਜਿਹਾ ਲੱਗਿਆ ਹੋਇਆ ਲੋਕ ਆ ਇਹ। ਦੇਖੋ ਬੂਟੇ ਬਾਟੇ ਕਿੰਨੇ ਸੋਹਣੇ ਲਾਏ ਹੋਏ ਇੱਥੇ, ਅੰਦਰ ਫੁਹਾਰੇ ਚੱਲਦੇ ਹੈਗੇ। ਤੇ ਉਹ ਗੇਟ ਤੋਂ ਅਸੀਂ ਅੰਦਰ ਐਂਟਰ ਕਰ ਗਏ ਹੁਣ। ਮੁਗਲੇ ਆਜ਼ਮ ਜੋ ਮੂਵੀ ਸੀ ਪੁਰਾਣੀ ਮੁਗਲੇ ਆਜ਼ਮ, ਉਹਦੇ ਵਿੱਚ ਜਦੋਂ ਮਧੂਬਾਲਾ ਗਾਣਾ ਹੁੰਦਾ ਜਬ ਪਿਆਰ ਕਿਆ ਡਰਨਾ ਕਿਆ, ਉਹ 'ਚ ਘੁੰਮਦੀ ਹੁੰਦੀ ਆ, ਉਹਦੀ ਸ਼ੂਟਿੰਗ ਕਹਿੰਦੇ ਇੱਥੇ ਹੋਈ ਸੀ ਇਕੱਲੇ ਉਹ ਸੀਨ ਸੀ ਘੁੰਮਣ ਵਾਲੇ ਦੀ।
इसमें क्या झूला भी लगा रखा था?
ਬਾਕੀ ਗਾਣੇ ਦਾ ਸੈੱਟ ਬੰਬੇ 'ਚ ਆ।
झूला भी था, झूला भी था।
ਤੇ ਸਾਰੇ ਸ਼ੀਸ਼ੇ ਲੱਗੇ ਆ ਇੱਥੇ। ਕਿਤੇ ਵੀ ਮਤਲਬ ਕਿ ਇੱਕ ਕਹਿੰਦੇ ਦੀਵਾ ਲਾ ਆਉਂਦੇ ਸੀ ਸਾਈਡਾਂ ਤੋਂ ਲਾ ਕੇ, ਤਾਂ ਇਹ ਪੂਰੇ ਦੇ ਪੂਰੇ ਸ਼ੀਸ਼ਿਆਂ ਦੇ ਵਿੱਚ ਰੋਸ਼ਨੀ ਜਾਂਦੀ ਸੀਗੀ। ਇਹਨਾਂ ਨੇ ਉੱਪਰ ਲਾਈਟ ਚਲਾ ਕੇ ਦਿਖਾਈ ਸੀਗੀ, ਉੱਪਰ ਸਾਰੇ ਸ਼ੀਸ਼ੇ ਹੀ ਸ਼ੀਸ਼ੇ ਹੈਗੇ ਤੇ ਸਾਰਿਆਂ ਦੇ ਵਿੱਚੋਂ ਲਾਈਟ ਜਾਂਦੀ ਆ। ਤੇ ਕਹਿੰਦੇ ਇਹ ਗਰਮ ਹੋ ਜਾਂਦਾ ਸੀਗਾ ਸਰਦੀਆਂ ਦੇ ਵਿੱਚ, ਇਹਦਾ ਇਹ ਫਾਇਦਾ ਸੀਗਾ, ਗਰਮ ਰਹਿੰਦਾ ਸੀ ਤੇ ਰਾਜਾ ਸਰਦੀਆਂ ਦੇ ਵਿੱਚ ਇੱਥੇ ਰਹਿੰਦਾ ਹੁੰਦਾ ਸੀ ਆ ਕੇ, ਹੀਟਰ ਦਾ ਕੰਮ ਕਰਦੇ ਸੀ ਇਹ ਸਾਰੇ ਸ਼ੀਸ਼ੇ ਉਸ ਟਾਈਮ। ਕਹਿੰਦੇ ਨੇ ਅੰਦਰ ਰਾਜਾ ਰਾਣੀ ਦਾ ਬੈੱਡਰੂਮ ਆ, ਅੰਦਰ ਜਾਣ ਦੀ ਇਜਾਜ਼ਤ ਨਹੀਂ, ਉਹ ਬੈੱਡਰੂਮ ਆ ਦੇਖੋ। ਤੇ ਇੱਧਰ ਦੇਖੋ ਕਲਾਕਾਰੀ ਕਿੰਨੀ ਵਧੀਆ ਕੀਤੀ ਹੈ ਇਹਦੇ ਵਿੱਚ। ਉਹ ਬੈੱਡਰੂਮ ਦਾ ਦਰਵਾਜ਼ਾ ਸਾਹਮਣੇ ਬੈੱਡਰੂਮ ਆ ਲੈਫਟ ਹੈਂਡ ਸਾਈਡ ਤੇ ਕਹਿੰਦੇ ਰਾਜਾ ਰਾਣੀ ਦਾ। ਇਹ ਕਹਿੰਦੇ ਜੋ ਸਾਹਮਣੇ ਬਣਿਆ ਹੋਇਆ ਕੇਸਰ ਗਾਰਡਨ ਨਾਮ ਦਿੱਤਾ ਹੋਇਆ ਇਹਨੂੰ। ਤੇ ਆ ਜਿਹੜਾ ਆਲੇ ਦੁਆਲੇ ਦੇ ਪਾਣੀ ਆ ਸਾਰਾ, ਇਹ ਬਾਰਿਸ਼ ਦਾ ਪਾਣੀ ਆ। ਤੇ ਕਾਫੀ ਮੂਵੀਜ਼ ਦੀ ਸ਼ੂਟਿੰਗ ਹੋਈ ਆ, ਜੋਧਾ ਅਕਬਰ ਹੋ ਗਈ ਤੇ ਹਮ ਸਾਥ ਸਾਥ ਹੈ ਮੂਵੀ ਆ, Bajirao Mastani. ਇੱਥੋਂ ਦੀ ਹਾਥੀ ਵਗੈਰਾ ਤੇ ਆਉਂਦਾ ਹੁੰਦਾ ਸੀ ਕਹਿੰਦੇ ਰਾਜਾ। ਆਹ ਰਸਤਾ ਸੀਗਾ ਉਹਦਾ ਜਾਣ ਲਈ ਉੱਪਰ। ਇੱਥੋਂ ਦਾ ਵਿਊ ਵੀ ਦੇਖੋ ਕਿੰਨਾ ਵਧੀਆ, ਸਾਹਮਣੇ ਪਹਾੜੀਆਂ ਦੇਖੋ ਕਿੰਨੇ ਵਧੀਆ ਲੱਗਦੀਆਂ ਨੇਗੀਆਂ। ਕਹਿੰਦੇ ਸਾਰਾ ਜਿੰਨੀ ਵੀ ਬਣੀ ਹੋਈ ਆ ਕਲਾਕਾਰੀ, ਇੱਕੋ ਹੀ ਪੱਥਰ ਦੀ ਬਣੀ ਹੋਈ ਹੈਗੀ। ਇੱਥੋਂ ਦੀ ਫਿਰ ਰਾਣੀਆਂ ਵਗੈਰਾ ਇੱਥੋਂ ਹੀ ਦੇਖਦੇ ਹਾਂ, ਜਾਂ ਪਰੇਡ ਵਗੈਰਾ ਹੋਣੀ ਜਾਂ ਕੁਝ ਵੀ ਲੁੱਕ ਕੇ ਦੇਖਣਾ, ਜਾਂ ਇਧਰ ਆ ਵਿੰਡੋ ਸੀਗੀ ਦੇਖੋ ਬਣੀ ਹੋਈ, ਇੱਥੋਂ ਹੀ ਦੇਖਦੇ ਹੁੰਦੀਆਂ ਸੀਗੀਆਂ। ਇਹਨੂੰ ਸੁਹਾਗ ਖਿੜਕੀ ਕਹਿੰਦੇ ਸੀ, ਸੁਹਾਗ ਮੰਦਿਰ ਕਹਿੰਦੇ ਸੀਗੇ ਇਹਨੂੰ। ਇਹ ਕਹਿੰਦੇ ਪੁਰਾਣਾ ਪਿੰਡ ਆ ਆਮੇਰ।
ਤੇ ਜਿਹੜੀ ਜੋਧਾ ਅਕਬਰ ਮੂਵੀ ਸੀਗੀ ਉਹ ਕਿਲ੍ਹਾ ਦਿਖਾਇਆ, ਉਹ ਨੀਚੇ ਮਹਿਲ ਦਿਖਾਇਆ ਹੋਇਆ ਸੀਗਾ ਤਾਂ ਜੋਧਾ ਅਕਬਰ 'ਚ ਆਹ ਮਹਿਲ ਦਿਖਾਇਆ ਹੋਇਆ ਸੀਗਾ। ਸਭ ਤੋਂ ਪਹਿਲਾਂ ਕਹਿੰਦੇ ਇਹੀ ਬਣਨਾ ਇੱਥੇ ਜਦੋਂ ਸ਼ੁਰੂ ਹੋਇਆ ਸੀਗਾ ਇਹ ਬਣਨਾ ਕਿਲ੍ਹਾ। ਪਿੱਛੇ ਪਿੱਛੇ ਬਣਦੇ ਬਣਦੇ ਆਹ ਗੇਟ ਤੋਂ ਐਂਟਰੀ ਸ਼ੁਰੂ ਹੋਈ ਸੀ, ਕਹਿੰਦੇ ਇੱਥੇ ਇਹ ਬਣਿਆ ਸੀਗਾ। ਤੇ ਜੋਧਾ ਅਕਬਰ ਫਿਲਮ ਦੇ ਵਿੱਚ ਜਦੋਂ ਖਾਣਾ ਬਣਾਉਂਦੇ ਦਿਖਾਏ ਸੀਗੇ, ਉਹ ਭਾਂਡੇ ਦੇਖੋ ਪਏ ਨੇ ਨੀਚੇ ਦੋ ਕੜਾਹੇ ਵੱਡੇ ਵੱਡੇ। ਇਹ ਮਤਲਬ ਕਿ ਰਾਜੇ ਦੇ ਟਾਈਮ ਦੇ ਨਹੀਂ ਹੈਗੇ, ਇਹ ਫਿਲਮ ਵਾਸਤੇ ਇੱਥੇ ਲਿਆਂਦੇ ਸੀ ਤੇ ਇੱਥੇ ਹੀ ਛੱਡ ਗਏ ਸੀਗੇ ਸ਼ੂਟਿੰਗ ਤੋਂ ਬਾਅਦ, ਉਹ ਲੈ ਕੇ ਨਹੀਂ ਗਏ ਦੁਬਾਰਾ।
ਕਿਹੜੀ ਮੂਵੀ ਸੀ ਉਹ?
ਜੋਧਾ ਅਕਬਰ, ਐਸ਼ਵਰਿਆ ਰਾਏ ਤੇ ਰਿਤਿਕ ਰੋਸ਼ਨ ਵਾਲੀ ਸੋਹਣੀ ਮੂਵੀ ਹੈ।
यहाँ पे खाना खाते थे
ਇਹ ਕੀ ਸੀ? ਇੱਥੇ ਖਾਣਾ ਖਾਂਦੇ ਸੀ ਬੈਠ ਕੇ? ਜਿਹੜਾ ਕਿਹਾ ਸੀ ਨਾ ਪਹਿਲਾਂ ਮੈਂ ਖਾਣਾ ਖਾਂਦੇ ਸੀ ਬੈਠ ਕੇ, ਇੱਧਰ ਜਗ੍ਹਾ ਬਣੀ ਹੋਈ ਆ ਉਹ ਸਾਰੀ, ਇੱਥੇ ਬੈਠ ਕੇ ਖਾਣਾ ਖਾਂਦੇ ਸੀ ਰਾਜੇ ਮਹਾਰਾਜੇ। ਕਹਿੰਦੇ ਆ ਜਿਹੜਾ ਛੋਟੀ ਜਿਹੀ ਇਹਨਾਂ ਦੀ ਪਾਲਕੀ ਜੀ ਬਣਾਈ ਹੋਈ ਹੈ ਨਾ, ਪਹੀਏ ਲੱਗੇ ਹੋਏ ਨੇ ਇਹਦੇ, ਇਹ ਸਾਰੇ ਚੰਦਨ ਦੀ ਲੱਕੜ ਦਾ ਬਣਿਆ ਹੋਇਆ। ਹੋਲੀ ਦੀਵਾਲੀ ਹੁੰਦੀ ਸੀ ਕਹਿੰਦੇ ਜਦੋਂ, ਉਸ ਟਾਈਮ ਫਿਰ ਰਾਣੀ ਕਹਿੰਦੇ ਗਹਿਣੇ ਗੁਣੇ ਪਾ ਕੇ ਇੰਨੀ ਸੱਜ ਜਾਂਦੀ ਸੀ ਵੀ 10-12 ਕਿੱਲੋ ਭਾਰ ਹੁੰਦਾ ਸੀ ਉਹਦੇ ਕੋਲੇ ਸੋਨੇ ਚਾਂਦੀ ਦਾ। ਤੇ ਦਾਸੀਆਂ ਫਿਰ ਇਹਦੇ ਵਿੱਚ ਬਿਠਾ ਕੇ ਉਹਨੂੰ ਸਾਰਾ ਮਹਿਲ ਘੁਮਾਉਂਦੇ ਹੁੰਦੀਆਂ ਸੀਗੀਆਂ, ਜਿੱਥੇ ਵੀ ਜਾਣਾ ਇਸ ਦੇ ਵਿੱਚ ਬੈਠ ਜਾਂਦੀ ਹੁੰਦੀ ਸੀ ਰਾਣੀ। ਇੱਥੇ ਪ੍ਰੋਪਰ ਦਿਖ ਰਿਹਾ ਹੁਣ ਦੇਖੋ ਸ਼ਾਇਦ ਨੇੜੇ ਦਿਖ ਜੇ ਇਹ, ਆਹ ਦੇਖੋ ਇਹ ਸਾਰਾ ਚੰਦਨ ਦੀ ਲੱਕੜ ਦਾ ਬਣਿਆ ਹੋਇਆ, ਇਹਦੇ ਵਿੱਚ ਬੈਠ ਕੇ ਫਿਰ ਰਾਣੀਆਂ ਘੁੰਮਦੀਆਂ ਹੁੰਦੀਆਂ ਸੀਗੀਆਂ। ਕਹਿੰਦੇ ਜੋ ਸਾਹਮਣੇ ਬਣਿਆ ਨਾ ਪੱਥਰ, ਉਹ ਸਾਈਡਾਂ ਤੇ ਦੇਖੋ ਉਹਦੇ ਆਹ ਸੁਰਾਖ ਨੇਗੇ ਜਿਹੜੇ ਉੱਪਰਲੇ ਪਾਸੇ ਲੱਗ ਰਹੀ ਜਾਲੀ ਜੀ, ਇੱਥੋਂ ਦੀ ਹਵਾ ਆਉਂਦੀ ਸੀ ਠੰਡੀ। ਤੇ ਪਿੱਛੇ ਜਦੋਂ ਮੀਂਹ ਪੈਂਦਾ ਹੁੰਦਾ ਸੀ ਸਾਉਣ ਦੇ ਮਹੀਨੇ, ਕਹਿੰਦੇ ਇੱਥੋਂ ਪਾਣੀ ਚੱਲਦਾ ਹੁੰਦਾ ਸੀ ਤੇ ਉਹ ਪਾਣੀ ਕੂਲਰ ਦਾ ਕੰਮ ਕਰਦਾ ਸੀ, ਕਿਉਂਕਿ ਹਵਾ ਆਉਂਦੀ ਸੀ ਪਾਣੀ ਨੀਚੇ ਹੁੰਦਾ ਸੀ, ਤੇ ਉਹ ਪਾਣੀ ਇੱਧਰ ਦੀ ਜਾ ਕੇ ਨਾ ਕਹਿੰਦੇ ਇਹਦੇ ਵਿੱਚ ਦੀ ਸਾਰਾ ਉਹ ਨੀਚੇ ਗਾਰਡਨ 'ਚ ਜਾਂਦਾ ਹੁੰਦਾ ਸੀ। ਤੇ ਉੱਪਰ ਦੇਖੋ ਕਹਿੰਦੇ ਹੁੱਕਾਂ ਲੱਗੀਆਂ ਹੋਈਆਂ ਨੇ, ਕਹਿੰਦੇ ਚਾਰੇ ਹੁੱਕਾਂ ਦੇ ਵਿੱਚ ਝੂਲਾ ਪਾਇਆ ਜਾਂਦਾ ਸੀ। ਝੂਲੇ ਦੇ ਉੱਤੇ ਬੈਠ ਕੇ ਰਾਣੀਆਂ ਪੈਰ ਨੀਚੇ ਕਰਦੀਆਂ ਸੀ ਇਹਦੇ ਵਿੱਚ, ਤੇ ਪੈਰ ਠੰਡੇ ਰੱਖਦੀਆਂ ਸੀ, ਉੱਪਰ ਝੂਲੇ ਦੇ ਉੱਤੇ ਝੂਟੇ ਲੈਂਦੀਆਂ ਸੀਗੀਆਂ। ਦੇਖੋ ਕਿੰਨਾ ਵਧੀਆ ਸਿਸਟਮ ਸੀਗਾ। ਤੇ ਹੋਰ ਕੀ ਸੀਗਾ, ਜਿਹੜੀਆਂ ਇੱਥੇ ਦੀਆਂ ਖਿੜਕੀਆਂ ਸੀਗੀਆਂ ਜੋ ਆਪਾਂ ਪਿੱਛੇ ਦੇਖਿਆ ਉਹ ਚੰਦਨ ਦੀ ਲੱਕੜ ਦੀਆਂ ਸੀਗੀਆਂ, ਤੇ ਉਧਰੋਂ ਜੇ ਹਵਾ ਆਉਂਦੀ ਸੀ ਤਾਂ ਖੁਸ਼ਬੂ ਵੀ ਨਾਲ ਆਉਂਦੀ ਸੀ, ਮਤਲਬ ਕੂਲਰ ਖੁਸ਼ਬੂ ਵਾਲਾ ਹੁੰਦਾ ਸੀਗਾ। ਕਹਿੰਦੇ ਇਹ ਦੂਸਰੀ ਰਾਣੀ ਦਾ ਕਮਰਾ ਸੀਗਾ ਇੱਧਰ, ਤੇ ਸਾਰੀ ਚੰਦਨ ਦੀ ਲੱਕੜ ਦੇ ਉੱਪਰ ਇਹ ਹਾਥੀ ਦੰਦ ਦਾ ਕਲਾਕਾਰੀ ਕੀਤੀ ਹੋਈ ਹੈ ਸਾਰੀ। ਇਹ ਕਹਿੰਦੇ ਲੋਕ ਇਹ ਪੱਟ ਕੇ ਲੈ ਜਾਂਦੇ ਸੀ, ਇਸ ਲਈ ਇਹਨੂੰ ਸਾਰਿਆਂ ਨੂੰ ਬੰਦ ਕਰਤਾ ਤੇ ਆ ਵੀ ਇੱਧਰ ਬਾਉਂਡਰੀ ਜੀ ਬਣਾਤੀ। ਕਹਿੰਦੇ ਸੇਮ ਜੋ ਇੱਥੇ ਡਿਜ਼ਾਈਨ ਬਣਿਆ ਹੋਇਆ ਨਾ, ਕਹਿੰਦੇ ਇਹੀ ਨਕਸ਼ੇ ਦਾ ਗਾਰਡਨ ਸੀਗਾ ਪਿੱਛੇ ਵਾਲਾ। ਦੇਖੋ ਇਹ ਕਹਿੰਦੇ ਸਾਰਾ ਜੋ ਗਾਰਡਨ ਬਣਿਆ ਹੋਇਆ ਇਹ ਸੇਮ ਉਹੀ ਦਰਵਾਜ਼ੇ ਦਾ ਡਿਜ਼ਾਈਨ ਆ, ਕਹਿੰਦੇ ਇਹ ਪਹਿਲਾਂ ਦਾ ਹੀ ਬਣਿਆ ਹੋਇਆ। ਦੇਖੋ ਸਾਰਾ ਉਹੀ ਡਿਜ਼ਾਈਨ ਕਹਿੰਦੇ ਇੱਥੇ ਆ ਜੋ ਦਰਵਾਜ਼ੇ ਦੇ ਉੱਪਰ ਆ, ਚੰਦਨ ਦੀ ਲੱਕੜ, ਹਾਥੀ ਦੰਦ ਦੀ ਕਲਾਕਾਰੀ। ਇੱਥੇ ਕਹਿੰਦੇ ਇਸ ਜਗ੍ਹਾ ਤੇ ਪਹਿਲਾਂ ਦੀਵੇ ਵਗੈਰਾ ਲਾਉਂਦੇ ਹੁੰਦੇ ਸੀ, ਲਾਈਟ ਹੁੰਦੀ ਸੀ ਰਾਤ ਨੂੰ। ਆਹ ਦੇਖੋ ਇਹ ਵੀ ਜਾਣ ਲਈ ਰਸਤਾ ਬਣਿਆ ਹੋਇਆ ਵਧੀਆ।
ਤੇ ਇੱਧਰ ਕਮਰੇ ਹੀ ਕਮਰੇ ਬਣੇ ਹੋਏ ਨੇ। ਅਸੀਂ ਹੁਣ ਉੱਪਰ ਜਾ ਰਹੇ ਹਾਂ ਦੁਬਾਰਾ, ਦੇਖਦੇ ਹਾਂ ਅੱਗੇ ਕੀ ਦਿਖਾਉਂਦੇ ਨੇ ਸਾਨੂੰ ਗਾਈਡ। ਇਹ ਜਿਹੜੇ ਘਰ ਬਣਿਆ ਨਾ ਛੋਟਾ ਜਿਹਾ, ਛੋਟਾ ਜਿਹਾ ਨਹੀਂ ਕਾਫੀ ਵੱਡਾ ਇਹ, 2 BHK, 2 bedroom ਕਹਿ ਲਓ ਚਾਹੇ ਜਿਵੇਂ ਕਹਿੰਦੇ ਆਪਾਂ 2 BHK। ਤੇ ਇੱਥੇ ਰਿਪੇਅਰਿੰਗ ਰਿਪੂਰਿੰਗ ਹੋ ਗਈ ਤੇ ਹੁਣ ਇਹ ਖੋਲ੍ਹਾ ਰੱਖਿਆ ਹੋਇਆ। ਸੇਮ ਟੂ ਸੇਮ ਇਸ ਤਰ੍ਹਾਂ ਦੇ 12 ਹੋਰ ਬਣੇ ਹੋਏ ਨੇ। ਤੇ ਇਹ ਹੈਗਾ ਜਿਹੜਾ ਇਹ ਸਭ ਤੋਂ ਵੱਡੀ ਰਾਣੀ ਦਾ, ਇਹ ਸਭ ਤੋਂ ਵੱਡੀ ਰਾਣੀ ਦਾ ਇਹ। ਹਾਂ, ਤੂੰ ਕੀ ਕਹਿਣਾ ਆਇਆ ਸੀ?
ਇਹਨੂੰ ਚਾਰਜ ਲਾ ਦੋ।
ਚਾਰਜ ਲਾਉਣੇ ਆ। ਉੱਪਰ ਗੁੰਬਦ ਬਣਿਆ ਹੋਇਆ, ਲਾਈਟ ਨਾ ਹੋਣ ਕਰਕੇ ਪ੍ਰੋਪਰ ਇੱਥੇ ਦਿਖ ਨਹੀਂ ਰਿਹਾ ਹੈਗਾ। ਕਹਿੰਦੇ ਇਸ ਤਰ੍ਹਾਂ ਦੇ ਦੋ ਕਮਰੇ ਉੱਪਰ ਰਾਜਾ ਮਾਨ ਸਿੰਘ ਦੇ ਬਣੇ ਹੋਏ ਨੇ। ਇਹ ਪੱਥਰਾਂ ਨੂੰ ਜੋੜ ਜੋੜ ਕੇ ਬਣਾਇਆ ਹੋਇਆ, ਕੋਈ ਲੈਂਟਰ ਲੂੰਟਰ ਨਹੀਂ ਹੈਗਾ ਕਹਿੰਦੇ ਇਹ। ਇੱਧਰੋਂ ਰਾਜਾ ਐਂਟਰੀ ਕਰਦਾ ਹੁੰਦਾ ਸੀ ਜਦੋਂ ਵੀ ਆਉਂਦਾ ਹੁੰਦਾ ਸੀ ਇੱਧਰ। ਤੇ ਇੱਧਰ ਨਹਾਉਣ ਵਾਸਤੇ ਬਣਿਆ ਹੋਇਆ ਸੀ ਕੁੰਡ ਜਿਹਾ, ਇੱਥੇ ਬੈਠੇ ਰਹੋ ਠੰਡੇ ਪਾਣੀ ਦੇ ਵਿੱਚ, ਹਨਾ। ਇੱਧਰ ਦੇਖੋ, ਇਹ ਸੈਂਟਰ 'ਚ ਬਾਰਾਦਰੀ ਹੈ ਕਹਿੰਦੇ। ਤੇ ਇਹ ਸਭ ਤੋਂ ਪੁਰਾਣਾ ਹੈਗਾ ਰਾਜੇ ਦਾ, ਉੱਪਰ ਰਾਜਾ ਰਹਿੰਦਾ ਹੁੰਦਾ ਸੀਗਾ। ਤੇ ਉਹ ਜਿਹੜੀ ਸਾਈਡ ਦੇ ਉੱਪਰ ਤੇ ਆਪਾਂ ਦੀਵਾਰ ਦੇਖ ਰਹੇ ਹਾਂ ਪਿਛਲੇ ਪਾਸੇ ਜਿਹੜੀ ਚੱਲ ਰਹੀ ਆ, ਉਹ ਖਿੜਕੀਆਂ ਜਿਹੀਆਂ ਬਣੀਆਂ ਹੋਈਆਂ ਜਿਵੇਂ ਉਹ ਦੇਖੋ ਸਾਹਮਣੇ ਪਿੱਛੇ ਗੁੰਬਦ ਬਣਿਆ ਹੋਇਆ, ਆਹ ਵਾਲਾ ਗੁੰਬਦ। ਇਸੇ ਤਰ੍ਹਾਂ ਹੀ ਚਾਰੇ ਪਾਸੇ ਦੀਵਾਰ ਚੱਲਦੀ ਸੀਗੀ। ਤੇ ਰਾਜੇ ਨੇ ਜਿਸ ਰਾਣੀ ਨੂੰ ਵੀ ਮਿਲਣਾ ਹੁੰਦਾ ਸੀਗਾ ਤਾਂ ਉਹ ਨੀਚੇ ਉਹਦੇ ਕਮਰੇ ਦੇ ਨਾਲ ਕਨੈਕਟਡ ਹੁੰਦਾ ਸੀ ਉਸਦੇ, ਤੇ ਉੱਥੇ ਉਹ ਚਲਾ ਜਾਂਦਾ ਹੁੰਦਾ ਸੀਗਾ ਰਾਜਾ।
ਰਾਜਾ ਮਾਨ ਸਿੰਘ ਨਹੀਂ ਹੈ।
ਤੇ ਚਾਰੋਂ ਪਾਸੇ ਤਿੰਨ ਤਿੰਨ ਅਪਾਰਟਮੈਂਟ ਬਣੇ ਹੋਏ ਸੀਗੇ, ਤਿੰਨ ਅਪਾਰਟਮੈਂਟ ਇੱਧਰ ਸੀਗੇ, ਤਿੰਨ ਅਪਾਰਟਮੈਂਟ ਇੱਧਰ, ਤਿੰਨ ਅਪਾਰਟਮੈਂਟ ਇੱਧਰ ਬਣੇ ਸੀ, ਤਿੰਨ ਇੱਧਰ। ਤੇ 12 ਰਾਣੀਆਂ ਸੀਗੀਆਂ ਰਾਜੇ ਦੀਆਂ, ਤੇ 12 ਦੀਆਂ 12 ਇਸ ਤਰ੍ਹਾਂ ਰਹਿੰਦੇ ਸੀ ਤੇ ਉਹ ਕਨੈਕਟਡ ਰਹਿੰਦਾ ਸੀਗਾ। ਰਾਣੀਆਂ ਨੂੰ ਵੀ ਪਤਾ ਨਹੀਂ ਲੱਗਦਾ ਸੀ ਕਿ ਰਾਜਾ ਕਿਸ ਨੂੰ ਮਿਲ ਕੇ ਆਊਗਾ ਅੱਜ, ਕਿਹਨੂੰ ਮਿਲ ਰਿਹਾ ਰਾਜਾ ਜਾਂ, ਕਿਉਂਕਿ ਉਹ ਕਨੈਕਟ ਨਹੀਂ ਸੀਗੀਆਂ ਆਪਸ ਦੇ ਵਿੱਚ, ਇਹ ਅਲੱਗ-ਅਲੱਗ ਅਪਾਰਟਮੈਂਟ ਸੀ। ਰਾਜਾ ਉੱਪਰ ਦੀ ਐਂਟਰੀ ਕਰ ਲੈਂਦਾ ਹੁੰਦਾ ਸੀਗਾ। ਤੇ ਇੱਥੇ ਬੈਠ ਕੇ ਹੋਲੀ ਦੀਵਾਲੀ ਖੇਡਦੇ ਹੁੰਦੇ ਸੀ। ਰਾਜੇ ਦਾ ਸਿੰਘਾਸਨ ਲੱਗਾ ਹੁੰਦਾ ਸੀ ਵਿਚਾਲੇ ਤੇ ਰਾਣੀਆਂ ਆ ਕੇ ਖੇਡਦੇ ਹੁੰਦੀਆਂ ਸੀ ਉਹਦੇ ਨਾਲ। ਮੈਂ ਵੀਡੀਓ ਬਣਾਉਂਦੇ ਬਣਾਉਂਦੇ ਗੁੰਮ ਗਿਆ, ਦੇਖਦਾ ਉਹ ਕਿੱਧਰ ਰਹਿ ਗਏ, ਪਿੱਛੇ ਰਹਿ ਗਏ, ਪਤਾ ਨਹੀਂ ਕਿੱਧਰ ਚਲੇ ਗਏ ਉਹ, ਲੱਭਦਾ ਉਹਨਾਂ ਨੂੰ ਮੈਂ। ਬੀਬੀਆਂ ਥੱਕ ਗਈਆਂ, ਮੈਂ ਗੁੰਮ ਗਿਆ ਸੀਗਾ, ਮੈਂ ਅੱਗੇ ਚਲਾ ਗਿਆ ਸੀਗਾ, ਮੈਂ ਲੱਭਦਾ ਲੱਭਦਾ ਆਇਆ, ਮੈਨੂੰ ਸੌਰਵ ਦਿਖਿਆ। ਪੀ ਲਓ, ਪੀ ਲਓ ਪਾਣੀ,
ठीक है, नीचे फिल्टर लगा है ਉੱਥੇ।
ਚਾਹ ਚੂ ਪੀਣੇ ਫਿਰ ਬਾਹਰ ਨਿਕਲ ਕੇ ਇੱਥੋਂ।
ठीक है, बस खत्म।
ਸਿਟੀ ਪੈਲੇਸ ਦਾ ਰਾਜਾ ਜਿਹੜਾ ਇਹ ਮੁੰਡਾ ਹੋਣਾ ਅੱਜ ਦੀ ਡੇਟ 'ਚ, ਇਹ ਰਾਜਾ ਇੱਥੇ ਦਾ ਸਿਟੀ ਪੈਲੇਸ ਦਾ, jaipur ਸਿਟੀ ਪੈਲੇਸ ਦਾ ਰਾਜਾ।
अच्छा,
और ये ज्वेलरी वगैरह होती है।
ਅੰਗ ਬਣੀ ਹੋਈ ਹੈ ਨੀਚੇ, ਜੇ ਕਦੇ ਹੋ ਸਕਦਾ ਰਾਜੇ ਨੂੰ ਲੋੜ ਪੈਂਦੀ ਉਹ ਇੱਧਰ ਉੱਧਰ ਨਿਕਲਣ ਦੀ, ਇੱਥੋਂ ਹੀ ਨਿਕਲ ਜਾਂਦਾ ਉਹ, ਜਾਂ ਛੇਤੀ ਪਹੁੰਚ ਜਾਂਦਾ ਉਹ।
हाँ जी, हवा बड़ी अच्छी आ रही है यहाँ पर।
ਹਵਾ ਬਹੁਤ ਠੰਡੀ ਆ ਰਹੀ ਹੈ ਇੱਥੋਂ, ਬਹੁਤ ਹੀ ਜ਼ਿਆਦਾ ਠੰਡੀ ਹਵਾ ਆ ਰਹੀ ਹੈ ਇੱਧਰੋਂ।
कितने दूर हो रहा है यहाँ से किला?
ਆਹ ਦੇਖੋ, ਆਹ ਇਹ ਭਾਂਡੇ ਨੇਗੇ, ਇਹ ਉਸ ਟਾਈਮ ਬਣਾਏ ਸੀਗੇ ਜੋਧਾ ਅਕਬਰ ਮੂਵੀ ਦੀ ਸ਼ੂਟਿੰਗ ਕਰਨ ਵੇਲੇ, ਖਾਣਾ ਬਣਾਉਣ ਵਾਸਤੇ ਉਸ ਮੂਵੀ 'ਚ, ਤੇ ਇੱਥੇ ਛੱਡ ਗਏ ਸੀ। ਇਹ ਕੁਝ ਖਾਸ ਨਹੀਂ ਹੈਗੇ ਦੇਖਣ ਨੂੰ, ਆਪਾਂ ਨੂੰ ਫਿਲਮ 'ਚ ਲੱਗਦੇ ਹੋਣਗੇ ਪਤਾ ਨਹੀਂ ਕੀ ਬਣਾਉਂਦੇ ਆ। ਆਹ ਦੇਖੋ, ਪਾਣੀ ਦਾ ਪਰ ਥੱਲੇ ਸੁਰਾਖ ਮਾਰਿਆ ਹੋਇਆ, ਕੋਈ ਸਫਾਈ ਨਹੀਂ ਹੈਗੀ, ਬਸ ਐਵੇਂ ਜੁਗਾੜ ਜਿਹਾ ਲਾਇਆ ਹੋਇਆ ਇਹ ਫਿਲਮੀ ਸ਼ੂਟਿੰਗ ਵਾਸਤੇ।
चलो चलिए।
बाहर ही जाएंगे, गाड़ी पे ही जाएंगे।
चलो।
ਇਹ ਰਾਜੇ ਦੇ ਟਾਈਮ ਦਾ ਇਹ ਪਾਣੀ ਠੰਡਾ ਰੱਖਣ ਵਾਸਤੇ ਰੱਖਦੇ ਸੀਗੇ ਇਹਨੂੰ। ਇਹ ਘੜਾ ਹੀ ਆ ਇਹ, ਸਮਝ ਲਓ ਕੂਲਰ ਲਾ ਲਓ, ਵਾਟਰ ਕੂਲਰ ਰਾਜੇ ਦਾ। ਇੱਥੋਂ ਹੁਣ ਅਸੀਂ ਬਾਹਰ ਜਾ ਰਹੇ ਹਾਂ। ਦੇਖੋ ਦਰਵਾਜ਼ਾ ਕਿੰਨਾ ਮਜ਼ਬੂਤ ਆ, ਲੱਕੜ ਦਾ ਬਣਿਆ ਹੋਇਆ। ਚਲੋ ਚਲੋ, ਸ਼ਾਬਾਸ਼।
ਬਾਹਰ ਨਿਕਲ ਜਾਏ ਵੀਡੀਓ।
ਆਹ ਚੂੜੀਆਂ ਚਾੜੀਆਂ ਹੈਗੀਆਂ ਨੇ ਇੱਥੇ, ਬਾਜ਼ਾਰ ਲੱਗੇ ਹੋਏ ਆ ਮਾੜੇ ਮੋਟੇ।